ਜਿਸ ਤਰ੍ਹਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਦੀਆਂ ਕੱਲ ਸੇਵਾਵਾਂ ਰੋਕੀਆਂ ਗਈਆਂ, ਸਸਪੈਂਡ ਕੀਤੀਆਂ ਗਈਆਂ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ 'ਚ ਵੱਡਾ ਤੂਫਾਨ ਆਇਆ ਹੋਇਆ। ਆਖਿਰਕਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਪਿੱਛੇ ਕਿਹੜੇ ਲੋਕ ਨੇ, ਕਿਹੜੀ ਸਾਜ਼ਿਸ਼ ਦਾ ਇਹ ਹਿੱਸਾ ਹੈ ਤੇ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੇ ਲਈ ਅਕਾਲੀ ਦਲ ਦਾ ਇਹ ਧੜਾ ਕਿਹੜੀਆਂ ਤਾਣੀਆਂ ਤਣ ਰਿਹਾ, ਇਹਦੇ ਬਾਰੇ ਉੱਘੇ ਸਿਆਸੀ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ ਹੋਰਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਬੜਾ ਸਪਸ਼ਟ ਕਈ ਚੀਜ਼ਾਂ ਕਹੀਆਂ ਨੇ। ਸੁਖਬੀਰ ਸਿੰਘ ਬਾਦਲ ਤੇ ਐਸੇ ਇਲਜ਼ਾਮ ਲਾਤੇ ਕਿ ਜਿਹੜੇ ਇਲਜ਼ਾਮ ਕਦੇ ਤੁਸੀਂ ਸੁਣੇ ਨਹੀਂ ਹੋਣੇ। ਕੀ ਇਹ ਸੱਚ ਹੈ ਕਿ ਝੂਠ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕੀਤੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਸਿੱਧਾ ਆਪਾਂ ਮਾਲਵਿੰਦਰ ਸਿੰਘ ਮਾਲੀ ਹੋਰਾਂ ਨਾਲ ਹੋਈ ਇਹ ਗੱਲਬਾਤ ਸੁਣਦੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਕਈ ਪਰਦੇ ਚੱਕੇ ਨੇ ਤੇ ਇਸ ਡੂੰਘੀ ਸਾਜ਼ਿਸ਼ ਦਾ ਜਿਹੜਾ ਉਹਨਾਂ ਨੇ ਪਰਦਾਫਾਸ਼ ਕੀਤਾ ਹੈ ਕਿ ਕਿਸ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਸਾਰੇ ਰਲ ਮਿਲ ਕੇ ਜਿਹੜੇ ਅਕਾਲ ਤਖਤ ਸਾਹਿਬ ਦਾ ਫੈਸਲਾ ਸੀਗਾ ਉਹਨੂੰ ਕਿਵੇਂ ਡਿਲਿਊਟ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਮੱਲ ਸਾਹਿਬ, ਜੇਕਰ ਅੱਜ ਵਾਲੀ ਘਟਨਾਕ੍ਰਮ ਤੇ 2 ਦਸੰਬਰ ਤੋਂ ਲੈ ਕੇ ਹੁਣ ਤੱਕ ਲਈ ਘਟਨਾਕ੍ਰਮ ਦੀ ਪੁਨਛਾਣ ਕਰਨੀ ਹੋਵੇ ਤਾਂ ਕਿੱਦਾਂ ਕੀਤੀ ਜਾ ਸਕਦੀ ਹੈ?
ਨਹੀਂ, ਪੁਣਛਾਣ ਤਾਂ ਅਸਲ 'ਚ ਕੋਈ ਕਰਨ ਦੀ ਲੋੜ ਹੀ ਨਹੀਂ। ਜੋ ਅਕਾਲ ਤਖਤ ਸਾਹਿਬ ਨੇ ਫੈਸਲੇ ਦਿੱਤੇ ਨੇ, ਉਹ ਬੜੇ ਦਰੁਸਤ ਫੈਸਲੇ ਦਿੱਤੇ ਨੇ। ਜਿਹੜੀ ਅੱਜ ਦੀ ਘਟਨਾਕ੍ਰਮ ਆ, ਇਹਨਾਂ ਕੋਲੇ ਤਾਂ ਕਾਨੂੰਨੀ ਅਧਿਕਾਰ ਹੀ ਨਹੀਂ ਇਹ ਕਰਨ ਦਾ।
ਜੀ।
ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ, ਟੌਹੜਾ ਸਾਹਿਬ ਵੇਲੇ ਦੋ ਵੱਡੇ ਫੈਸਲੇ ਹੋਏ ਸੀ।
ਜੀ।
ਨੰਬਰ 1, ਅਕਾਲ ਤਖਤ ਸਾਹਿਬਾਨਾਂ ਦੇ ਜਾਂ ਤਖਤ ਸਾਹਿਬਾਨਾਂ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹਨ।
ਠੀਕ ਹੈ ਜੀ।
ਉਹਨਾਂ ਤੇ ਉਹ ਸੇਵਾ ਸ਼ਰਤਾਂ ਲਾਗੂ ਨਹੀਂ ਹੁੰਦੀਆਂ, ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾਊ।
ਜੀ।
ਦੂਜਾ ਫੈਸਲਾ ਇਹ ਕੀਤਾ ਸੀ ਕਿ ਉਹ 1925 ਦੇ ਐਕਟ ਅਧੀਨ ਨਹੀਂ ਆਉਂਦੇ।
ਠੀਕ ਹੈ ਜੀ।
ਸੋ ਇਸ ਕਰਕੇ ਇਹਨਾਂ ਨੂੰ ਤਾਂ ਹੱਕ ਹੀ ਨਹੀਂ ਇਹ ਫੈਸਲਾ ਕਰਦਾ ਜੋ ਇਹਨਾਂ ਨੇ ਕੀਤਾ। ਇਹ ਆਪਣੇ ਰਿਕਾਰਡ 'ਚ ਦੇਖ ਲੈਣ, ਨਾ ਤਾਂ ਫੈਸਲੇ ਰੱਦ ਹੋਏ ਨੇ, ਉਹ ਵੱਖਰੀ ਗੱਲ ਆ ਕਿ ਟੌਹੜਾ ਸਾਹਿਬ ਦਾ ਜੋ ਜਲਵਾ ਘਟ ਗਿਆ ਸੀ, ਇਹਨਾਂ ਨੇ ਰੋਲ ਤੇ ਉਹ ਫੈਸਲੇ।
ਜੀ। ਜੀ।
ਪਰ ਸ਼੍ਰੋਮਣੀ ਕਮੇਟੀ ਨੂੰ ਕੋਈ ਹੱਕ ਨਹੀਂ ਕਿਸੇ ਤਖਤ ਸਾਹਿਬਾਨ ਦੇ ਜਥੇਦਾਰ ਦੀ ਜਾਂਚ ਕਰਨ ਦਾ, ਉਹਨੂੰ ਮੁਅੱਤਲ ਕਰਨ ਦਾ ਜਾਂ ਸਸਪੈਂਡ ਕਰਨ ਦਾ।
ਜੀ।
ਅਕਾਲ ਤਖਤ ਦੇ ਜਥੇਦਾਰ ਕੋਲੇ ਸ਼ਿਕਾਇਤ ਜਾਵੇ, ਉਹ ਸੋਚ ਸਕਦਾ ਵੀ ਉਹਨਾਂ ਨੇ ਕੀ ਕਰਨਾ, ਅੰਦਰ ਬਹਿ ਕੇ ਗੱਲ ਕਰਨੀ ਜਾਂ ਕੀ ਕਰਨੀ ਹੈ, ਕਿਵੇਂ ਕਰਨੀ ਹੈ।
ਜੀ। ਜੀ। ਜੀ।
ਇਹ ਤਾਂ ਜਿਹਦਾ ਜਥੇਦਾਰ ਧਾਮੀ ਆ ਨਾ ਜੀ, ਇਹ ਤਾਂ ਬਾਦਲਾਂ ਦਾ ਗੁਰਗਾ ਬਣਿਆ ਹੋਇਆ।
ਜੀ। ਜੀ।
ਇਹ ਟੌਹੜਾ ਸਾਹਿਬ ਨਾਲ ਰਿਹਾ, ਇਹ ਤਾਂ ਟੌਹੜਾ ਸਾਹਿਬ ਦੀ ਆਨ ਸ਼ਾਨ ਨੂੰ ਵੱਟੇ ਲਾ ਰਿਹਾ।
ਜੀ।
ਇਹ ਬਣਾਇਆ ਤੇ ਇਸ ਕਰਕੇ ਸੀ ਵੀ ਤਾਂ ਕਿ ਲੋਕਾਂ ਨੂੰ ਇਹ ਲੱਗੇ ਵੀ ਯਾਰ ਸੌਰੀ ਨਾਲ ਨੇ, ਟੌਹੜਾ ਸਾਹਿਬ ਵਾਲਿਆਂ ਨਾਲ ਵੀ ਕੋਈ ਵਿਤਕਰਾ ਨਹੀਂ। ਪਰ ਇਹ ਤਾਂ ਬਾਦਲਾਂ ਦਾ ਮਤਲਬ ਝਾੜੂ ਬਰਦਾਰ ਬਣ ਗਿਆ ਪੂਰੀ ਤਰ੍ਹਾਂ।
ਹੂੰ ਹੂੰ ਜੀ।
ਹੱਕ ਨਹੀਂ ਇਹਨੂੰ ਕਿ ਫੈਸਲਾ ਕਰਨ ਦਾ। ਦੱਸਣ ਇਹ ਮੈਨੂੰ ਦੱਸਣ ਕਾਨੂੰਨੀ ਤੌਰ ਤੇ, ਨੈਤਿਕ ਤੌਰ ਤੇ ਤੁਹਾਡੇ ਕੋਲੇ ਕੀ ਅਧਿਕਾਰ ਆ ਕਿਸੇ ਅਕਾਲ ਤਖਤ ਦੇ ਜਾਂ ਤਖਤ ਦੇ ਜਥੇਦਾਰ ਦੀ ਜਾਂਚ ਕਰਨ ਦਾ ਜਾਂ ਸਸਪੈਂਡ ਕਰਨ ਦਾ?
ਜੀ।
ਨਾ ਉਹ ਤੁਹਾਡੇ ਮੁਲਾਜ਼ਮ ਨੇ, ਨਾ ਤੁਹਾਡੇ ਐਕਟ ਅਧੀਨ ਆਉਂਦੇ ਨੇ ਜਿਹਦੇ ਰਾਹੀਂ ਤੁਸੀਂ ਬਣੇ ਹੋ।
ਜੀ। ਜੀ।
ਜੀ।
ਮਲਿਕ ਸਾਹਿਬ, ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਨਾ ਕਿ ਜਦੋਂ ਇਹ ਸਾਰੇ ਫੈਸਲੇ ਹੋਏ, ਗਿਆਨੀ ਹਰਪ੍ਰੀਤ ਸਿੰਘ ਬੜਾ ਕੈਟਾਗੋਰੀਕਲੀ ਇਹ ਇਲਜ਼ਾਮ ਲਾ ਰਹੇ ਨੇ ਕਿ ਮੇਰੇ ਤੇ ਦਬਾਅ ਆਇਆ ਫੈਸਲੇ ਬਦਲਾਉਣ ਦੇ ਲਈ।
ਨਹੀਂ, ਦੇਖੋ, ਫੈਸਲੇ ਨੂੰ ਲਾਗੂ ਕਰਨ ਚ ਬਿਹਾਰ ਚਰਾਈਆਂ ਸਭ ਤੋਂ ਵੱਡੇ ਬਾਦਲ ਕੇ ਕਰ ਰਹੇ ਨੇ ਉਹਨਾਂ ਤੇ ਦਬਾਅ ਹੈ ਜਾਂ ਨਾ ਹੈ ਮੈਂ ਕਹਿ ਨਹੀਂ ਸਕਦਾ, ਪਰ ਉਹਨਾਂ ਨੇ ਇਹ ਕਿਹਾ ਮੈਂ ਕਿਸੇ ਉਸ ਮੀਟਿੰਗ 'ਚ ਸ਼ਾਮਲ ਨਹੀਂ ਹੋਊਂਗਾ ਜਿਹਦੇ ਵਿੱਚ 2 ਦਸੰਬਰ ਨੂੰ ਕੀਤੇ ਹੋਏ ਫੈਸਲਿਆਂ ਨੂੰ ਡਿਲੂਟ, ਕਦਰ ਘਟਾਈ ਜਾਂ ਡਾਈਵਰਸ਼ਨ, ਧਿਆਨ ਭਟਕਾਉਣ ਦੀ ਗੱਲ ਕੀਤੀ ਜਾਊ।
ਜੀ। ਜੀ ਜੀ
ਸਪਸ਼ਟ ਆ ਉਹਨਾਂ ਫੈਸਲਾ ਕੋਈ ਰੌਲੇ ਨਹੀਂ ਇਸ ਗੱਲ।
ਜੀ, ਇੱਕ ਮਤਲਬ 15 ਦਿਨ ਦਾ ਸਮਾਂ ਲਿਆ ਜਾਂਚ ਦੇ ਲਈ। ਜਿਹੜੇ 15 ਦਿਨ ਨੇ, ਇਹ 15 ਦਿਨਾਂ ਦੇ ਵਿੱਚ ਤੁਹਾਨੂੰ ਕੀ ਨਜ਼ਰ ਆਉਂਦਾ ਕਿ ਕਿਸ ਤਰ੍ਹਾਂ ਦੀ ਮੂਵ ਹੋ ਸਕਦੀਆਂ ਨੇ ਅਕਾਲੀ ਦਲ ਜਾਂ ਇਸ ਧੜੇ ਦੇ ਵੱਲੋਂ? ਕੋਈ ਨਵਾਂ ਫੈਸਲਾ ਆ ਸਕਦਾ? ਕਿਉਂਕਿ ਹੈੱਡ ਗ੍ਰੰਥੀ ਸ਼੍ਰੀ ਦਮਦਮਾ ਸਾਹਿਬ ਨੂੰ ਉਹ ਚਾਰਜ ਦਿੱਤਾ ਗਿਆ, ਹੁਣ ਉਹ ਬਤੌਰ ਮੀਟਿੰਗਾਂ 'ਚ ਸ਼ਾਮਲ ਵੀ ਹੋ ਸਕਦੇ ਆ। ਕੀ ਕੋਈ ਇਸ ਇਨ ਬਿਟਵੀਨ, ਇਸ ਸਮੇਂ ਦੇ ਵਿਚਕਾਰ ਕੋਈ ਅਜਿਹੇ ਫੈਸਲੇ ਆ ਸਕਦੇ ਆ ਜਿਹੜੇ 2 ਦਸੰਬਰ ਵਾਲੇ ਹੁਕਮਨਾਮੇ ਨੂੰ ਡਿਲੂਟ ਕਰਦੇ ਹੋਣ?
ਜੋ ਮਰਜ਼ੀ ਕਰ ਲੈਣ ਉਹ ਕਹਿੰਦੇ ਆ ਨਾ ਬਲਦੇ ਹੱਥਾਂ ਨੇ ਹਵਾ 'ਚੋਂ ਲਿਖੇ ਜੋ ਹਰਫ, ਉਹ ਹਰਫ ਹਮੇਸ਼ਾ ਲਿਖੇ ਰਹਿਣਗੇ।
ਜੀ। ਜੀ, ਹੂੰ।
ਸੋ ਇਸ ਕਰਕੇ ਜੋ ਮਰਜ਼ੀ ਕਰ ਲੈਣ, ਆਪਦੇ ਆਪਦੇ ਰਾਹ 'ਚ ਆਪਦੇ ਆਪ ਟੋਏ ਪੁੱਟ ਰਹੇ ਨੇ ਕਿਵੇਂ ਬਦਲਿਆ ਜਾ ਸਕਦਾ ਉਹ?
ਜੀ।
ਠੀਕ ਆ, ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਸਲੀਕਾ ਦਿਖਾਇਆ ਵੀ ਦੇਖੋ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਅਧਿਕਾਰ ਆ ਕਿਸੇ ਨੂੰ ਕੋਈ ਛੋਟ ਦੇਣ ਦਾ, ਟਾਈਮ ਦੇਣ ਦਾ।
ਜੀ
ਉਹਨਾਂ ਨੇ ਉਹਨਾਂ ਦਾ ਸਤਿਕਾਰ ਕੀਤਾ, ਪਰ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਜਿਹੜੀ ਮੇਰੇ ਖਿਲਾਫ ਵੀਡੀਓ ਲੀਕ ਹੋਈ ਆ, ਹੈ ਉਹਨਾਂ ਕੋਲ ਸੀ, ਅਕਾਲ ਤਖਤ ਜਥੇਦਾਰ ਕੋਲ ਸੀ, ਬਾਕੀ ਤਾਂ ਮੈਂ ਸਾਰੀਆਂ ਡਿਲੀਟ ਕਰਾਤੀਆਂ ਸੀ।
ਜੀ। ਜੀ।
ਸੋ ਇਸ ਕਰਕੇ ਵੱਡੀ ਗੱਲ ਆ ਇਹ ਤਾਂ ਅਕਾਲੀਆਂ ਨੇ ਤਾਂ ਹੁਣ ਇਹ ਮਿੱਥ ਲਿਆ ਬਾਈ ਜੀ ਲਵੇੜੂ ਸਿਆਸਤ।
ਜੀ।
ਸੁਖਬੀਰ ਸੁਰਖਰੂ ਮੈਂ ਤਾਂ ਅਸਤੀਫਾ ਦਿੱਤਾ ਜਿਹੜੇ ਅਸਤੀਫਾ ਨਹੀਂ ਪ੍ਰਵਾਨ ਕਰਨਗੇ ਉਹ ਵੀ ਅਕਾਲ ਤਖਤ ਦੇ ਦੋਸ਼ੀ।
ਜੀ। ਜੀ।
ਆ ਜਿਹੜਾ ਹਰਜਿੰਦਰ ਸਿੰਘ ਧਾਮੀ ਤੇ ਸ਼੍ਰੋਮਣੀ ਕਮੇਟੀ ਕਰ ਰਹੀ ਆ, ਇਹ ਵੀ ਅਕਾਲ ਤਖਤ ਦੇ ਦੋਸ਼ੀ। ਇਹ ਤਾਂ ਲਵੇੜੂ ਸਿਆਸਤ ਆ ਵੀ ਆਪਣੇ ਵਰਗੇ ਬਣਾ ਲਓ ਸਾਰਿਆਂ ਨੂੰ ਉਹ ਚੱਕਰ ਚੱਲ ਰਿਹਾ।
ਜੀ।
ਜੋ ਮੈਂ ਕਹਿਣਾ, ਚਲੋ ਦੇਖੋ ਉਹਨਾਂ ਦੀ ਨਿੱਜੀ ਕਿਰਦਾਰ ਕੁਸ਼ੀ ਕੀਤੀ ਹੈ
ਜੀ।
ਕੀ ਸ਼੍ਰੋਮਣੀ ਕਮੇਟੀ ਨਿੱਜੀ ਇਲਜ਼ਾਮਾਂ ਦੀ ਜਾਂਚ ਕਰਾਉਣ ਨੂੰ ਤਿਆਰ ਆ?
ਜੀ।
ਮੈਂ ਅੱਗੇ ਪੋਸਟ ਪਾਈ ਆ
ਜੀ।
ਮੈਂ ਕਿਹਾ ਤੁਸੀਂ ਇਹ ਦੱਸੋ, ਜਦੋਂ ਸੁਖਬੀਰ ਬਾਦਲ ਦੇ ਦੋ ਬੱਚੀਆਂ ਹੋ ਗਈਆਂ ਸੀ, ਜਿਉਂਦੀਆਂ ਵਸਦੀਆਂ ਰਹਿਣ ਧੀਆਂ ਨੇ ਸਾਡੀਆਂ ਉਸ ਤੋਂ ਬਾਅਦ ਉਹਨੇ ਕਿੰਨੇ ਟੈਸਟ ਕਰਾਏ ਨੇ ਤਾਂ ਕਿ ਮੁੰਡਾ ਹੋਵੇ?
ਜੀ, ਜੀ
ਉਹ ਕੁੜੀ ਮਾਰ ਆ, ਰਿਕਾਰਡ ਆ ਇਹ ਜੇ ਇਹਦੀ ਜਾਂਚ ਹੋਊ।
ਜੀ, ਜੀ।
ਕਰੋ ਫਿਰ ਤੁਸੀਂ ਉਹਦੀ ਵੀ ਜਾਂਚ ਕਰੋ ਨਾ, ਫਿਰ ਤੁਸੀਂ ਉਹਦੀ ਵੀ ਜਾਂਚ ਕਰੋ ਵੀ ਜਦੋਂ ਸੁਖਬੀਰ ਬਾਦਲ ਰਾਜ ਮੰਤਰੀ ਹੁੰਦਾ ਸੀ ਉਹ ਤੇ ਉਮਰ ਅਬਦੁੱਲਾ ਰਾਤ ਨੂੰ ਬੰਬੇ ਕੀ ਕਰਨ ਜਾਂਦੇ ਸੀ, ਸਵੇਰੇ ਮੁੜ ਆਉਂਦੇ ਸੀ ਹਵਾਈ ਜਹਾਜ਼। ਦੱਸੋ ਕਿਹੜੀ ਸਰਕਾਰੀ ਡਿਊਟੀ ਤੇ ਕੀ ਕੰਮ ਸੀ
ਜੀ?
ਫਿਰ ਮੈਂ ਇੱਕ ਹੋਰ ਵੀ ਤੱਥ ਦੱਸਿਆ ਵੀ 17 ਸੈਕਟਰ ਦੇ ਵਿੱਚ ਮੈਂ ਟੌਹੜਾ ਸਾਹਿਬ ਵਾਹੀਆ ਅਸੀਂ ਬੈਠੇ ਸੀ, ਸਰਦਾਰ ਅਜਮੇਰ ਸਿੰਘ ਸਿੱਖ ਚਿੰਤਕ ਨੇ, ਉਹਨਾਂ ਨਾਲ ਗੱਲਬਾਤ ਕਰਨੀ ਸੀ ਤੇ ਰੂਪ ਸਿੰਘ ਸਿਕਿਉਰਿਟੀ ਅਫਸਰ ਸੀ ਟੌਹੜਾ ਸਾਹਿਬ ਦਾ ਕਿਉਂਕਿ ਸਿਕਿਉਰਿਟੀ ਦਾ ਆਲੇ ਦੁਆਲੇ ਹੁੰਦੀ ਆ।
ਜੀ ਜੀ,
ਉਹ ਕਹਿੰਦਾ ਜੀ ਸੁਖਬੀਰ ਆ ਗਿਆ ਇੱਥੇ। ਕਹਿੰਦੇ ਕੋਈ ਨੀ, ਫਿਰ ਕੀ ਹੋ ਗਿਆ, ਸੁਖਬੀਰ ਆ ਗਿਆ, ਆਪਾਂ ਨੂੰ ਕੀ ਹੈ।
ਅੱਛਾ ਜੀ।
ਥੋੜਾ ਚਿਰ ਬਾਅਦ ਫੇਰ ਆਇਆ, ਉਹ ਕਹਿੰਦਾ ਪੰਜਾਬ ਦੀ ਇੱਕ ਉੱਘੀ ਗਾਇਕਾ ਆ ਗਈ ਜੀ, ਕਹਿੰਦਾ ਉਹ ਵੀ ਸੁਖਬੀਰ ਦੇ ਕਮਰੇ ਚਲੀ। ਉਹ ਕਹਿੰਦੇ ਜਾ ਆਰਾਮ ਕਰ, ਸਾਨੂੰ ਤਾਂ ਕੰਮ ਕਰ ਲੈਣ ਤੇ ਕਰਾਓ ਜਾਂਚ ਜੇ ਤੁਸੀਂ ਨਿੱਜੀ ਗੱਲਾਂ ਦੀ ਜਾਂਚ ਕਰਾਉਣੀ ਹੈ ਕਰਾਓ ਨਾ ਫਿਰ ਤਖਤ ਦੇ ਜਥੇਦਾਰਾਂ ਦੀ ਨਿੱਜੀ ਕਿਰਦਾਰ ਕੁਸ਼ੀ ਦੀ ਤੁਸੀਂ ਜਾਂਚ ਕਰਾ ਰਹੇ ਹੋ, ਸੁਖਬੀਰ ਬਾਦਲ ਦੀ ਕਰਾਓ ਨਾ ਫਿਰ ਤੁਸੀਂ
ਜੀ। ਜੀ। ਜੀ।
ਸੋ ਇਹ ਸਾਰੇ ਧਿਆਨ ਭਟਕਾਊ ਗੱਲਾਂ ਨੇ। ਇਹ ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ, ਇਹ ਮਰ ਰਹੇ ਨੇ। ਇਹਨਾਂ ਨੂੰ ਤਾਂ ਐ ਅਸੀਂ ਤਾਂ ਮਰ ਗਏ ਆਪਾਂ ਜਿਹੜੀ ਤਖਤ ਸਾਹਿਬਾਨ ਦੀ ਆਭਾ ਉੱਚੀ ਹੋਈ ਆ ਉਹਨੂੰ ਵੀ ਮਾਰ ਦਈਏ, ਕਿਉਂਕਿ 30 ਸਾਲ ਤਾਂ ਇਹਨਾਂ ਨੇ ਮਾਰ ਰੱਖੀ ਨਾ ਤਲਬ ਕਰਕੇ ਜਥੇਦਾਰਾਂ ਤੋਂ ਵੋਟਾਂ ਦੀ ਸਿਆਸਤ ਕਰਾਈ ਨਾ ਹੁਣ ਅਕਾਲ ਤਖਤ ਨੇ ਇਹੋ ਜਿਹੇ ਫੈਸਲੇ ਕੀਤੇ ਨੇ ਜਿਹਤੇ ਖਾਲਸਾ ਪੰਥ ਖੁਸ਼ ਆ ਉਹਨੂੰ ਰੋਲਣ ਲਈ ਬਾਦਲ ਕੇ ਵੀ ਜ਼ੋਰ ਲਾ ਰਹੇ ਨੇ ਤੇ ਖਾਲਿਸਤਾਨੀ ਵੀ ਜ਼ੋਰ ਲਾ ਰਹੇ ਨੇ ਦੋਵੇਂ ਪਾਸੇ ਜ਼ੋਰ ਲੱਗ ਰਿਹਾ, ਇਹ 'ਚ ਕੋਈ ਰੌਲਾ ਨਹੀਂ।
ਜੀ, ਜੀ, ਜੀ। ਜੀ, ਜੀ। ਜਿਹੜਾ ਹੁਣ ਤੱਕ ਦਾ ਜਿੰਨਾ ਆਪਾਂ 2 ਦਸੰਬਰ ਤੋਂ ਬਾਅਦ ਦੇਖ ਲਈ, ਇੱਕ ਆਸ ਜਾਗੀ ਸੀ ਕਿ ਚਲੋ ਕਈ ਲੋਕ ਸਿੱਖ ਨਹੀਂ ਵੀ ਹੈਗੇ, ਉਹ ਖੇਤਰੀ ਪਾਰਟੀ ਦੇ ਤੌਰ ਤੇ ਅਕਾਲੀ ਦਲ ਦੀ ਮਜ਼ਬੂਤੀ ਦਾ ਸਵਾਗਤ ਕਰਦੇ ਨੇ, ਪਰ ਕੀ ਲੱਗਦਾ ਕਿ ਉਹ ਹੁਣ ਉਸ ਪਾਸੇ ਵੱਲ ਨੂੰ ਵਧਿਆ ਜਾ ਸਕਦਾ ਜਾਂ ਉੱਥੋਂ ਇਹ ਬਹੁਤ ਵੱਡਾ ਯੂ ਟਰਨ ਲੈ ਚੁੱਕੇ ਨੇ ਹੁਣ?
ਦੇਖੋ, ਅਕਾਲ ਤਖਤ ਸਾਹਿਬ ਨਾ ਬਖਸ਼ਿੰਦ ਤਖਤ ਆ ਉਹ ਬੰਦੇ ਨੂੰ ਉਹਦੀ ਔਕਾਤ ਯਾਦ ਕਰਾਉਂਦਾ ਵੀ ਬੰਦਿਆ ਬੰਦਾ ਬਣ ਅਕਾਲ ਨਾਲ ਜੁੜ, ਸਿੱਖੀ ਨਾਲ ਜੁੜ।
ਜੀ, ਜੀ,
ਉਹਨਾਂ ਨੇ ਇਹਨਾਂ ਦੀ 30-35 ਸਾਲ ਦੀ ਸਿਆਸਤ ਰੱਦ ਕੀਤੀ ਆ।
ਜੀ।
ਤੁਸੀਂ ਪੰਥ ਵੱਲ ਪਿੱਠ ਕਰ ਲਈ, ਤੁਸੀਂ ਪੰਜਾਬ ਵੱਲ ਪਿੱਠ ਕਰ ਲਈ ਤੁਸੀਂ ਤੁਹਾਡੀ ਸਰਕਾਰਾਂ ਬਣੀਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਲਈ, ਤੁਸੀਂ ਉਂਗਲਾਂ ਪਾ ਪਾਓ ਜ਼ਖਮ ਉਧੇੜੇ ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਯੋਗ ਨਹੀਂ।
ਜੀ, ਜੀ,
ਪਰ ਉਹਨਾਂ ਨੇ ਕਿਹਾ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਯੋਗ ਬਣ ਸਕਦੇ ਹੋ ਜੇ ਆ ਰਾਹ ਤੁਰੋ ਅਕਾਲ ਤਖਤ ਕਿਸੇ ਦਾ ਰਾਹ ਨਹੀਂ ਤੋਰਦਾ ਕਿਉਂਕਿ ਖਾਲਿਸਤਾਨੀ ਆ ਜਿਹੜੇ ਉਹ ਤਾਂ ਉਹ ਵੀ ਰਿਜੈਕਟ ਹੋਏ ਹੋਏ ਨੇ ਉਹ ਤਾਂ ਚਾਹੁੰਦੇ ਨੇ ਅਕਾਲ ਤਖਤ ਆ ਨਾ ਜਿਹੜਾ ਬਾਦਲ ਕਿਆਂ ਨੂੰ ਮਾਰ ਕੇ ਸਾਡੇ ਪੈਰਾਂ 'ਚ ਸਿੱਟ ਦੇ, ਗਲੀਆਂ ਹੋ ਜਾਣ ਸੁੰਨੀਆਂ ਤੇ ਵਿੱਚ ਫਿਰ ਸਾਡੀ ਸਰਦਾਰੀ ਹੋਵੇ ਉਹ ਤਾਂ ਇਹ ਚਾਲਾਂ ਚੱਲ ਰਹੇ ਨੇ।
ਜੀ। ਜੀ, ਜੀ। ਜੀ।
ਸਰ, ਚੌੜੇ ਦਾ ਐਕਸ਼ਨ ਕੀ ਹੈ ਜੀ, ਮੈਨੂੰ ਇਹ ਦੱਸੋ
ਜੀ। ਜੀ ਬਿਲਕੁਲ।
ਸੋ ਇਸ ਕਰਕੇ ਚੌੜੇ ਦਾ ਐਕਸ਼ਨ ਦੇਖ ਲਓ, ਅਕਾਲ ਤਖਤ 18 ਨੂੰ ਦਲ ਖਾਲਸੇ ਦੀ ਗੱਲ, ਇਹਨਾਂ ਨੂੰ ਪੁੱਛਦਾ ਕੌਣ ਆ ਜੀ, ਮੈਨੂੰ ਇਹ ਦੱਸੋ ਇਹਨਾਂ ਦੀ ਇਹਨਾਂ ਜੇ ਬਾਦਲ ਕੇ ਨਕਾਰੇ ਨੇ, ਖਾਲਿਸਤਾਨੀ ਉਦੋਂ ਬੁਰੀ ਤਰ੍ਹਾਂ ਨਕਾਰੇ ਨੇ।
ਜੀ।
ਬਾਦਲ ਕੇ ਦੀ ਤਾਂ ਤਿੰਨ ਸਰਕਾਰਾਂ ਵੀ ਬਣਾਤੀਆਂ ਨਾ ਖਾਲਿਸਤਾਨੀ ਨੂੰ ਕਿਹੜਾ ਪੁੱਛਦਾ ਪੰਜਾਬ 'ਚ ਜੇ ਦੋਹੇ ਰਾਹ ਨਕਾਰੇ ਨੇ, ਆਤਮ ਸਮਰਪਣ ਦੀ ਸਿਆਸਤ ਵੀ ਨਕਾਰੀ ਆ, ਵੱਖਰਾ ਮੁਲਕ ਉਸਾਰਨ ਦੀ ਹਿੰਦੂ ਕੌਮ, ਸਿੱਖ ਕੌਮ, ਮੁਸਲਮ ਕੌਮ ਦੇ ਆਧਾਰ ਤੇ ਜਿਹੜੀ ਸਿਆਸਤ ਆ ਉਹ ਵੀ ਨਕਾਰੀ ਆ।
ਜੀ। ਜੀ?
ਇਹਦਾ ਮਤਲਬ ਕੋਈ ਨਵਾਂ ਰਾਹ ਖੋਜੋ ਨਾ, ਸਿਰ ਜੋੜ ਕੇ ਬੈਠੋ ਹੋ ਕੱਤਰ ਮੇਰੇ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ ਅਕਾਲੀ ਦਲ ਨੇ ਕਿੰਨੀ ਵਾਰ ਸੇਧ ਬਦਲੀ ਆ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਲੈ ਲਓ, ਕਿੰਨਾ ਕੁਝ ਬਦਲਿਆ ਸਿੱਖ ਹੋਮਲੈਂਡ ਤੋਂ ਲੈ ਕੇ ਪੰਜਾਬੀ ਸੂਬਾ ਆਇਆ ਫਿਰ ਸਮਝੌਤਾ ਪਰਸਤ ਸਿਆਸਤ ਆ ਗਈ, ਫਿਰ ਆਤਮ ਸਮਰਪਣ ਵਾਲੀ ਸਿਆਸਤ ਆ ਗਈ ਜਿਹਨੇ ਬੇੜਾ ਡੁੱਬਿਆ
ਜੀ। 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 ਜੀ।
ਅਕਾਲ ਤਖਤ ਸਾਹਿਬ ਨੇ ਤਾਂ ਬਹੁਤ ਸਹੀ ਫੈਸਲੇ ਕੀਤੇ ਨੇ ਤੇ ਉਹਨਾਂ ਨੇ ਬਾਲ ਪੰਥ ਦੇ ਵਿਹੜੇ 'ਚ ਰੋੜਤੀ ਪੰਥ ਹੁਣ ਆਪਣੇ ਵਿਵੇਕ ਨਾਲ ਗੱਲ ਕਰੇ
ਜੀ। ਜੀ। ਐਸੇ ਗਿਆਨੀ ਰਘਬੀਰ ਸਿੰਘ ਦਾ ਜਿਹੜਾ ਹੁਣ ਉਹ ਕਿਸ ਟਰਨਿੰਗ ਪੁਆਇੰਟ ਤੇ ਤੁਹਾਨੂੰ ਨਜ਼ਰ ਆਉਂਦੇ ਨੇ, ਕਿਉਂਕਿ ਹੁਣ ਸਾਰਾ ਕੁਝ ਦਾਰਮਦਾਰ ਉਹਨਾਂ ਤੇ ਆ ਚੁੱਕਿਆ ਹੈ। ਜੇ ਪਹਿਲੀ ਨਜ਼ਰੇ ਝਾਤ ਮਾਰੀ ਜਾਵੇ ਕਿ ਹੁਣ ਉਹਨਾਂ ਨੇ ਚੀਜ਼ਾਂ ਨੂੰ ਡਿਸਾਈਡ ਕਰਨਾ ਹੈ।
ਇਹਨਾਂ ਨੇ ਜੀ?
ਗਿਆਨੀ ਰਘਬੀਰ ਸਿੰਘ ਹੋਰਾਂ ਨੇ।
ਨਹੀਂ, ਰਘਬੀਰ ਸਿੰਘ ਕੋਲ ਤਾਂ ਮਸਲਾ ਹੀ ਹੈ ਨਹੀਂ, ਇਹ ਤਾਂ ਸ਼੍ਰੋਮਣੀ ਕਮੇਟੀ ਨੇ ਕੀਤਾ।
ਨਹੀਂ, ਮੈਂ
ਸ਼੍ਰੋਮਣੀ ਕਮੇਟੀ ਬਾਈ ਜੀ ਸਿਰ ਮੁੰਨੀ ਕਮੇਟੀ ਬਣ ਗਈ ਸ਼੍ਰੋਮਣੀ ਕਮੇਟੀ ਇਹ ਰਹੀ ਹੋਣੀ ਹੈ
ਜੀ। ਜੀ।
ਮਤਲਬ ਇਹਨਾਂ ਨੇ ਜੋ ਇਹਨਾਂ ਨੇ ਕੁਝ ਕੀਤਾ, ਇਹਨਾਂ ਨੇ ਬਾਦਲਾਂ ਦੇ ਝਾੜੂ ਬਰਦਾਰਾਂ ਦਾ ਕੰਮ ਕੀਤਾ।
ਜੀ।
ਪਹਿਲਾਂ ਮੇਰੀ ਗੱਲ ਸੁਣੋ, ਇੰਨਾ ਚਿਰ ਦੇ ਤਖਤ ਦੇ ਜਥੇਦਾਰਾਂ ਦੀ ਨਿੱਜੀ ਕਿਰਦਾਰ ਕੁਸ਼ੀ ਹੋ ਰਹੀ ਸੀ, ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬੋਲੀ ਜੀ?
ਜੀ, ਸਹੀ ਗੱਲ ਹੈ।
ਹਾਲਾਂਕਿ ਅਕਾਲ ਤਖਤ ਸਾਹਿਬ ਤੋਂ ਉਸ ਵੇਲੇ ਕਿਹਾ ਗਿਆ ਸੀ, ਤੁਹਾਡੀ ਸ਼੍ਰੋਮਣੀ ਕਮੇਟੀ ਦਾ ਇੱਕ ਮੈਂਬਰ ਕਹਿੰਦਾ ਇਹ ਤਨਖਾਹਦਾਰ ਮੁਲਾਜ਼ਮ ਨੇ, ਗਲਮੇ ਤੋਂ ਫੜ ਕੇ ਲਾਹੋ ਉਹਨੇ ਕਿਹਾ ਸੀ ਇਹ ਬਦਜ਼ਬਾਨੀ ਬੰਦ ਕਰੋ।
ਜੀ।
ਇਹਨਾਂ ਨੇ ਬਦਜ਼ਬਾਨੀ ਪੂਰੇ ਜ਼ੋਰ ਨਾਲ ਚਲਾਈ ਤੇ ਉਹਦੀ ਨਿਖੇਧੀ ਵੀ ਨਹੀਂ ਕੀਤੀ ਤੇ ਹੁਣ ਉਹਦੀ ਜਾਂਚ ਕਰਨ ਲੱਗ ਗਏ ਤੇ ਭਾਈ ਹਰਪ੍ਰੀਤ ਸਿੰਘ ਨੇ ਕਿਹਾ ਕਿ ਜਿਹੜੀਆਂ ਪੋਸਟਾਂ ਪੈ ਰਹੀਆਂ ਨੇ, ਇਹਨੂੰ ਬੂਸਟ ਕਰਨ ਲਈ ਜਿਹੜਾ ਕ੍ਰੈਡਿਟ ਕਾਰਡ ਵਰਤਿਆ ਗਿਆ ਉਹ ਨਛੱਤਰ ਸਿੰਘ ਦਾ ਤੇ ਨਛੱਤਰ ਸਿੰਘ ਬਾਦਲਾਂ ਦੇ IT cell incharge ਆ ਜਿਹਦੇ ਬਾਰੇ ਕਿਰਨਜੋਤ ਦੀ ਪੋਸਟ ਪਾਈ ਸੀ ਉਹਨਾਂ ਨੇ।
ਜੀ, ਜੀ। ਜੀ। ਜੀ,
ਉਹਨਾਂ ਨੇ ਕਿਹਾ ਜੇ ਮੇਰੀ ਗੱਲ 'ਚ ਕੋਈ ਗਲਤੀ ਆ ਮੈਂ ਸੋਧ ਦਿੰਦੀ ਆ। ਉਹ ਕਹਿੰਦੀ IT cell incharge Nachhattar Singh ਦਾ ਮੈਨੂੰ ਫੋਨ ਆਇਆ, ਇਸ ਕਰਕੇ ਮੈਂ ਕਹਿ ਦਿੰਦੀ ਆ। ਉਹ ਕਹਿੰਦਾ ਵੀ ਇਹ ਤਾਂ ਕੋਈ ਪ੍ਰਾਈਵੇਟ ਗਰੁੱਪ ਆ ਜੋ ਕਰ ਰਿਹਾ, ਸਿੰਘ ਸਾਹਿਬਾਨ ਦੇ ਖਿਲਾਫ ਅਸੀਂ ਨਹੀਂ ਕਰ ਰਹੇ। ਤੇ ਚੁੱਪ ਕਿਉਂ ਰਹੇ ਜੀ ਤੁਸੀਂ ਹੁਣ ਤੱਕ ਇਹਦਾ ਮਤਲਬ ਤੁਸੀਂ ਤਾਂ ਰਾਹ ਖੋਲਤਾ ਨਾ ਮਤਲਬ ਕੱਲ ਨੂੰ ਨਾਸਤਕ ਫਲਾਨੇ ਕਿਉਂ ਮਿਨਿਸਟਰ ਜੇ ਉਹ ਜਥੇਦਾਰਾਂ ਦੀ ਪੱਤ ਰੋਲਣਗੇ, ਉਹਨਾਂ ਖਿਲਾਫ ਤਵੇ ਲਾਉਣਗੇ, ਤੁਹਾਡੇ ਕੋਲੇ ਨੈਤਿਕਤਾ ਕੀ ਹੈ ਉਹਨਾਂ ਦੀ ਆਲੋਚਨਾ ਕਰਨ ਦੀ?
ਜੀ? ਜੀ। ਜੀ।
ਵੀ ਤੁਹਾਨੂੰ ਕੋਈ ਹੱਕ ਨਹੀਂ, ਤੁਸੀਂ ਤਾਂ ਆਪੇ ਪੱਤ ਰੋਲਤੀ ਜਥੇਦਾਰਾਂ ਦੀ, ਤਖਤਾਂ ਦੀ
ਜੀ।
ਮੈਂ ਮਾਲੀ ਸਾਹਿਬ, ਇੱਕ ਨਿੱਜੀ ਤੌਰ ਤੇ ਮੇਰਾ ਇਹ ਸਟੈਂਡ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੁਣ ਤੱਕ ਜੇ ਅਕਾਲੀ ਦਲ ਦੇ ਪ੍ਰਧਾਨ ਦੇਖੇ ਜਾਣ ਤਾਂ ਸਭ ਤੋਂ ਅਸਫਲ ਕਹਿ ਲਈਏ ਜਾਂ ਫੇਲ ਪ੍ਰਧਾਨਾਂ ਦੇ ਵਿੱਚ ਨੇ, ਲਗਾਤਾਰ ਇਲੈਕਸ਼ਨ ਹਾਰਨਾ ਤੇ ਅਕਾਲੀ ਦਲ ਦਾ ਡਾਊਨਫਾਲ ਹੋਣਾ। ਤੁਸੀਂ ਇਸ ਮੱਤ ਨੂੰ ਕਿਵੇਂ ਅੱਗੇ ਵਧਾ ਸਕਦੇ ਹੋ ਜੀ?
ਸੁਖਬੀਰ ਬਾਦਲ ਵਪਾਰੀ ਆ ਉਹਦਾ ਕੋਈ ਅਕਾਲੀ ਦਲ ਨਾਲ ਸੰਬੰਧ ਨਹੀਂ।
ਜੀ,
ਮੈਂ ਦੇਖੋ, ਸੁਖਬੀਰ ਬਾਦਲ ਦੀ ਸਰਕਾਰ ਸੀ, ਮੈਂ ਉਦੋਂ ਵੀ ਸਰਕਾਰ ਦੇ ਵਿੱਚ ਸੀ, ਅਮਰਿੰਦਰ ਸਿੰਘ ਦੀ ਸਰਕਾਰ ਸੀ, ਕਿਉਂਕਿ ਮੈਂ ਸਰਕਾਰੀ ਮੁਲਾਜ਼ਮ ਸੀ, ਮੇਰੀ ਡਿਊਟੀ ਸੀ। ਇਹ ਤਾਂ ਟੀਚਰਾਂ ਕਰਦੇ ਹੁੰਦੇ ਸੀ ਕਹਿੰਦੇ ਅਕਾਲੀ ਦਲ ਦੇ ਵਿੱਚ ਇਹ ਵੀ ਗਿਣਿਆ ਜਾਊ ਵੀ ਪੰਥਕ ਸੇਵਾ ਉਹ ਹੁੰਦੀ ਹੈ ਜਿਹੜਾ ਜੇਲ੍ਹ 'ਚ ਜਾਵੇ
ਜੀ, ਜੀ।
ਇਹ ਤਾਂ ਮਖੌਲ ਕਰਦੇ ਆ ਇਤਿਹਾਸ ਨੂੰ
ਜੀ।
ਤੁਸੀਂ ਇਹਦੀ ਕੋਈ ਔਕਾਤ ਹੈ ਸਿੱਖ ਵਾਲੀ ਇਹਦੀ ਕੋਈ ਔਕਾਤ ਹੈ ਅਕਾਲੀ ਦਲ ਵਾਲੀ ਇਹਦੇ ਮਨ 'ਚ ਕਿਤੇ ਅਨੰਦਪੁਰ ਦਾ ਮਤਾ ਹੈ
ਜੀ? ਜੀ? ਜੀ?
ਤੋ ਇਸ ਕਰਕੇ ਇਹਨਾਂ ਨੇ ਜੋ ਕੀਤਾ ਹੁਣ ਤੱਕ, ਇਹਨਾਂ ਨੇ ਸਿੱਖ ਪੰਥ, ਸਿੱਖ ਸਿਧਾਂਤ, ਸਿੱਖਾਂ ਦੇ ਸਿਆਸੀ ਮਤਿਆਂ ਨੂੰ ਰੋਲਿਆ, ਡਟ ਕੇ ਰੋਲਿਆ ਕਿਉਂਕਿ ਮਾਇਆਧਾਰੀ ਨੇ ਨਾ ਮਾਇਆਧਾਰੀ ਅੰਨਾ ਬੋਲਾ
ਜੀ, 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 ਜੀ।
ਤੋ ਇਸ ਕਰਕੇ ਇਹੀ ਗੱਲ ਆ, ਹੋਰ ਕੋਈ ਮੈਨੂੰ ਤਾਂ ਇਹ 'ਚ ਕੋਈ ਯੋਗਤਾ ਨਹੀਂ ਲੱਗਦੀ ਸੁਖਬੀਰ ਬਾਦਲ।
ਜੀ ਜੀ ਮਾਲੀ ਸਾਹਿਬ, ਸ਼ੁਕਰੀਆ ਸਾਨੂੰ ਆਪਣਾ ਵਡਮੁੱਲਾ ਸਮਾਂ ਦੇਣ ਦੇ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।